ਥੱਕੇ ਹੋਵੋ, ਟੁੱਟੇ ਹੋਵੋ, ਇੱਥੋਂ ਤੱਕ ਜੇ ਲੇਟ ਕੇ ਵੀ ਬਾਣੀ ਪੜ੍ਹਨੀ ਪਏ ਤੇ ਬਾਣੀ ਨਹੀਂ ਛੱਡਣੀ। ਮੇਰੀ ਬੇਨਤੀ ਹੈ, ਮੇਰੀ ਆਵਾਜ਼ ਜਿੱਥੋਂ ਤੱਕ ਜਾਂਦੀ, ਮੈਂ ਕੱਲ ਵੀ ਕਿਹਾ, ਪ੍ਰਚਾਰਕ ਹੋ, ਕੀਰਤਨੀਏ ਹੋ, ਪ੍ਰਬੰਧਕ ਹੋ, ਸੇਵਾਦਾਰ ਹੋ, ਸੱਚ ਇਹ ਵੇ ਸਭ ਤੋਂ ਪਹਿਲਾਂ ਇਹ ਅਰਦਾਸ ਕਰੋ ਕਿ ਜਿੱਦਨ ਇਸ ਸਵਾਸਾਂ ਦਾ ਨੇਮ ਟੁੱਟੇ, ਓਨੇ ਸਮੇਂ ਤੱਕ ਮੇਰੇ ਅੰਦਰੋਂ ਬਾਣੀ ਦਾ ਨੇਮ ਨਾ ਟੁੱਟੇ। ਗੁਰੂ ਸਾਹਿਬ ਨੇ ਫਰਮਾਇਆ, ਸਰੀਰ ਸਵਸਤ ਖੀਣ ਸਮੇਂ, ਸਰੀਰ ਅਰੋਗ ਹੋਵੇ, ਕਮਜ਼ੋਰ ਹੋ ਜਾਏ, ਬਿਮਾਰੀ ਲੱਗ ਜਾਏ, ਮੰਨ ਲਓ ਬੰਦਾ ਮੰਜੀ ਤੇ ਚਲਾ ਜਾਏ, ਸਰੀਰ ਸਵਸਤ ਖੀਣ ਸਮੇਂ ਸਿਮਰੰਤ ਨਾਨਕ ਰਾਮ ਦਮੋਦਰ ਮਾਧਵ ਹੈ। ਪਰਮਾਤਮਾ ਨਾ ਭੁੱਲੇ। ਇਸ ਤੋਂ ਅੱਗੇ ਥੋੜਾ ਜਿਹਾ ਚੱਲੀਏ। ਜਦੋਂ ਕੱਲ ਮੈਂ ਕਿਹਾ ਬਾਣੀ ਵਿਸਰਨੀ, ਜਿਹੜੇ ਬੰਦੇ ਨਿਤਨੇਮ ਛੱਡ ਜਾਂਦੇ ਆ ਨਾ, ਉਹਨਾਂ ਦੇ ਚਿਹਰੇ ਦੱਸਣ ਲੱਗ ਪੈਂਦੇ ਨੇ ਬੰਦਾ ਟੁੱਟ ਗਿਆ ਅੰਦਰੋਂ। ਸੱਚੀ ਲੋ ਭ੍ਰਸ਼ਟੇ ਜਾਂਦੇ ਆ ਚਿਹਰੇ। ਮੈਂ ਅਪਮਾਨਜਨਕ ਸ਼ਬਦਾਵਲੀ ਨਹੀਂ ਵਰਤ ਰਿਹਾ।